ਵਿਸਾਖੀ ਦਾ ਤਿਉਹਾਰ ਪੂਰੇ ਦੇਸ਼ ਦੇ ਵਿੱਚ ਹੀ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਲੇਕਿਨ ਜੇਕਰ ਗੱਲ ਕੀਤੀ ਜਾਵੇ ਸੰਗਰੂਰ ਦੀ ਤਾਂ ਸੰਗਰੂਰ ਦੇ ਵਿੱਚ ਹਰ ਸਾਲ ਇੱਥੇ ਵਿਸਾਖੀ ਦੇ ਤਿਉਹਾਰ ਤੇ ਮੇਲਾ ਲੱਗਦਾ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਸੰਗਤ ਦੂਰੋਂ ਦੂਰੋਂ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੋਈ ਹੈ ਤੇ ਸਾਹਮਣੇ ਜੋ ਦੁਕਾਨਾਂ ਹਨ, ਦੁਕਾਨਾਂ ਦੂਰ ਦੂਰ ਤੱਕ ਦੁਕਾਨਾਂ ਲੱਗੀਆਂ ਹਨ ਤੇ ਲੋਕਾਂ ਨੇ ਲੰਗਰ ਲਗਾਏ ਹੋਏ ਹਨ। ਤੁਹਾਨੂੰ ਦੱਸ ਦਈਏ ਕਿ ਇਹ ਜੋ ਗੁਰਦੁਆਰਾ ਹੈ, ਇਸ ਦਾ ਨਾਮ ਹੈ ਸ਼੍ਰੀ ਨਨਕਾਣਾ ਸਾਹਿਬ ਸੰਗਰੂਰ ਪੰਜਾਬ। ਇਸ ਪਵਿੱਤਰ ਸਥਾਨ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਸ਼੍ਰੀ ਅ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੂਰਬ ਦੇਸ਼ ਪੂਰਬ ਦੇਸ਼ ਵੱਲ ਜਾਂਦੇ ਸਮੇਂ ਇਮਨਾਦ ਇਮਨਾਬਾਦ ਤੋਂ ਰਾਵੀ ਦਰਿਆ, ਬਿਆਸ, ਸਤਲੁਜ, ਮਲੇਰਕੋਟਲਾ, ਛੀਟਾ ਵਾਲਾ, ਅਕਾਈ ਸਾਹਿਬ ਹੁੰਦੇ ਹੋਏ ਇਸ ਇੱਥੇ ਪੰਦਰਾਂ ਦਿਨ ਠਹਿਰ ਕੇ ਸੰਗਤਾਂ ਨੂੰ ਹਉਮੈ ਅਤੇ ਸਾਦਾ ਜੀਵਨ ਬਤੀਤ ਕਰਨ ਲਈ ਕਿਹਾ ਗਿਆ, ਜਿਸ ਕਾਰਨ ਇਸ ਸਥਾਨ ਦੀ ਜੋ ਮਹੱਤਤਾ ਹੈ ਉਹ ਬਹੁਤ ਜ਼ਿਆਦਾ ਪਵਿੱਤਰ ਮੰਨੀ ਜਾਂਦੀ ਹੈ। ਇੱਥੇ ਸਰੋਵਰ ਸਾਹਿਬ ਹੈ, ਉੱਥੇ ਸੰਗਤਾਂ ਵੱਲੋਂ ਇਸ਼ਨਾਨ ਕੀਤਾ ਜਾਂਦਾ। ਦੱਸਦੇ ਸੰਗਤਾਂ ਵੀ ਦੂਰੋਂ ਦੂਰੋਂ ਇੱਥੇ ਆ ਕੇ ਮੱਥਾ ਟੇਕਦੀਆਂ ਹਨ ਤੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰਦੀਆਂ ਹਨ, ਤਾਂ ਜੋ ਉਹਨਾਂ ਦੀਆਂ ਜੋ ਸੁੱਖਾਂ ਹਨ ਉਹ ਵੀ ਪੂਰੀਆਂ ਹੁੰਦੀਆਂ ਹਨ ਅਤੇ ਉਹਨਾਂ ਦੇ ਜੋ ਦੁੱਖ ਰੋਗ ਹਨ ਉਹ ਵੀ ਟੁੱਟਦੇ ਹਨ। ਤੁਹਾਨੂੰ ਤਸਵੀਰਾਂ ਇੱਕ ਵਾਰ ਅੰਦਰਲੇ ਵੀ ਵਿਖਾ ਦਿੰਦੇ ਹਾਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਅੰਦਰ ਪੈਰ ਧਰਨ ਨੂੰ ਵੀ ਬਿਲਕੁਲ ਇੱਥੇ ਜਗ੍ਹਾ ਨਹੀਂ ਹੈ। ਪੁਲਿਸ ਦੇ ਜੋ ਇੱਥੇ ਪੁਖਤਾ ਇੰਤਜ਼ਾਮ ਕੀਤੇ ਗਏ ਹਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਇਸ ਜਗ੍ਹਾ ਉੱਪਰ ਭੀੜ ਹੈ। ਅਗਰ ਗੱਲ ਕੀਤੀ ਜਾਵੇ ਤਾਂ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਥੇ ਆ ਕੇ ਆਪਣੀਆਂ ਸੇਵਾਵਾਂ ਵੀ ਨਿਭਾਈਆਂ ਜਾਂਦੀਆਂ ਹਨ, ਜੋ ਕਿ ਨਿଃਸ਼ੁਲਕ ਇੱਥੇ ਸੇਵਾ ਤੇ ਨਿਸਵਾਰਥ ਸੇਵਾ ਕੀਤੀ ਜਾਂਦੀ ਹੈ। ਸਾਡੇ ਨਾਲ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਅ, ਚਰਨਜੀਤ ਪਾਲ ਸਿੰਘ ਹੈ ਜੀ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਤੋਂ ਸੇਵਕ ਗੱਲ ਕਰ ਰਿਹਾ ਜੀ। ਸਾ ਸਮੂਹ ਸੰਗਤਾਂ ਨੂੰ, ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਵਿਸਾਖੀ ਦੇ ਦਿਹਾੜੇ ਦੀ, ਖਾਲਸੇ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ। ਸਮੂਹ ਸੰਗਤਾਂ ਦੇ ਇੱਥੇ ਜੋੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਇਹ ਸਾਰੇ ਹੀ ਸੇਵਕ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੇ ਸੇਵਕ ਜੋੜਿਆਂ ਦੀ ਸੇਵਾ ਕਰ ਰਹੇ ਹਨ। ਅੱਜ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਦਰਬਾਰ ਸਾਹਿਬ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਸੰਗਤੀ ਰੂਪ ਦੇ ਵਿੱਚ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਅਗਵਾਈ ਦੇ ਵਿੱਚ ਕੀਤੇ ਅਤੇ ਰਾਤ ਦੇ ਸਮੇਂ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਕੀਰਤਨ ਦਰਬਾਰ ਦਾ ਜੋ ਪ੍ਰੋਗਰਾਮ ਹੈ, ਉਹ ਵੀ ਸੁਸਾਇਟੀ ਸੇਵਕਾਂ ਦੇ ਹਿੱਸੇ ਆਇਆ ਹੈ। ਸਤਿਗੁਰਾਂ ਦੀ ਅਪਾਰ ਮਿਹਰ ਕਿਰਪਾ ਕਿ ਸਤਿਗੁਰ ਅਪਾਰ ਕਿਰਪਾ ਕਰਕੇ ਸੇਵਕਾਂ ਤੋਂ ਇਹ ਸੇਵਾਵਾਂ ਲੈ ਰਹੇ ਹਨ ਜੀ। ਸਮੂਹ ਸੰਗਤਾਂ ਨੂੰ ਇੱਕ ਵਾਰੀ ਫੇਰ ਖਾਲਸੇ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਮੇ- ਮੈਨੂੰ ਐਂ ਲੱਗਦਾ ਹੈ, ਉੱਨੀ ਸੌ ਅੱਸੀ ਦੇ ਵਿੱਚ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਜੋ ਹੈ ਉਹ ਹੋਂਦ ਦੇ ਵਿੱਚ ਆਈ ਸੀ। ਸੰਗਰੂਰ ਦਾ ਯੂਨਿਟ ਜੋ ਹੈ ਉਹ ਉੱਨੀ ਸੌ ਅੱਸੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਤਕਰੀਬਨ ਉਦੋਂ ਤੋਂ ਹੀ ਜੋੜਿਆਂ ਦੀ ਸੇਵਾ ਜੋ ਹੈ ਉਹ ਲਗਾਤਾਰ ਸੇਵਕਾਂ ਨੂੰ ਮਿਲਦੀ ਆ ਰਹੀ ਹੈ। ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਸਾਨੂੰ ਇਹ ਸੇਵਾ ਸਾਡੇ ਪੈ- ਅ, ਸਾਡੇ ਪੱਲੇ ਪੈ ਰਹੀ ਹੈ ਅਤੇ ਸ- ਸਮੂਹ ਸੁਸਾਇਟੀ ਸੇਵਕ ਬੜੇ ਚਾਅ ਤੇ ਉਮਾਰ ਦੇ ਨਾਲ ਇਹ ਸੇਵਾ ਨਿਭਾ ਰਹੇ ਹਨ।
ਗੱਲ ਕੀਤੀ ਜਾਵੇ ਸੰਗਰੂਰ ਸ਼ਹਿਰ ਦੀ, ਸੰਗਰੂਰ ਸ਼ਹਿਰ ਦੇ ਵਿੱਚ ਇਸ ਗੁਰੂ ਘਰ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਆਏ ਸਾਲ ਮੇਲਾ ਲੱਗਦਾ, ਲੋਕ ਅ, ਕਿੱਥੋਂ ਕਿੱਥੋਂ ਇੱਥੇ ਆਉਂਦੇ ਨੇ ਤੇ ਭੀੜ ਵੀ ਬਹੁਤ ਜ਼ਿਆਦਾ ਹੁੰਦੀ ਹੈ ਦੂ- ਦੂ- ਦੂਜੇ ਗੁਰਦੁਆਰੇ ਨਾਲੋਂ।
ਇਹ ਦੇਖੋ, ਜੋੜ ਮੇਲਾ ਆਪਾਂ ਕਹਾਂਗੇ, ਜੋੜ ਮੇਲਾ ਲੱਗਦਾ ਹੈ ਜੀ ਤੇ।
ਇਹ ਸਤਿਗੁਰਾਂ ਦੀ ਬਖਸ਼ਿਸ਼ ਹੈ ਕਿ ਇਹ ਜੋ ਜੋੜ ਮੇਲਾ ਹੈ ਗੁਰਦੁਆਰਾ ਸਾਹਿਬ ਨਾਨਕਿਆਣਾ ਸਾਹਿਬ ਵਿਖੇ, ਮੇਰੇ ਹੋਸ਼ ਤੋਂ ਪਹਿਲਾਂ ਤੋਂ ਇਹ ਜੋ ਜੋੜ ਮੇਲਾ ਇਹ ਲੱਗਦਾ ਆ ਰਿਹਾ ਹੈ ਤੇ ਸਤਿਗੁਰਾਂ ਦੇ ਨਤਮਸਤਕ ਹੋ ਕੇ ਸਾਰੀਆਂ ਸੰਗਤਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਜੀ। ਮੇਰੀ ਹੋਸ਼ ਤੋਂ ਵੀ ਪਹਿਲਾਂ ਤੋਂ ਇਹ ਜੋ ਜੋੜ ਮੇਲਾ ਹੈ ਲਗਾਤਾਰ ਲੱਗਦਾ ਆ ਰਿਹਾ ਹੈ ਜੀ।
ਇਹ ਸਨ ਸਾਡੇ ਨਾਲ ਜੋੜਾ ਘਰ, ਜੋ ਕਿ ਜੋੜਾ ਦੀ ਸੇਵਾ ਕਰ ਰਹੇ ਹਨ। ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਥੇ ਤੁਹਾਨੂੰ ਤਸਵੀਰਾਂ ਵਿੱਚ ਸਾਹਮਣੇ ਦਿਖਾਵਾਂਗੇ ਕਿ ਸਰੋਵਰ ਸਾਹਿਬ ਹੈ, ਜਿੱਥੇ ਕਿ ਨਹਾਉਣ ਦੇ ਨਾਲ ਕਹਿੰਦੇ ਨੇ ਕਿ ਵੱਡੇ ਤੋਂ ਵੱਡਾ ਕਸ਼ਟ ਵੀ ਇੱਥੇ ਆ ਕੇ ਕੱਟ ਜਾਂਦਾ ਹੈ ਅਤੇ ਲੋਕ ਦੂਰੋਂ ਦੂਰੋਂ ਇੱਥੇ ਇਸ਼ਨਾਨ ਕਰਨ ਵਾਸਤੇ ਆਉਂਦੇ ਹਨ। ਬਾਕੀ ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਮੈਂ ਰਾਜਵਿੰਦਰ ਸਿੰਘ ਲੱਕੀ ਹੈ ਜੀ ਮੇਰਾ ਨਾਮ।
ਫਿਰ ਕੀ ਕਹਿਣਾ ਚਾਹੋਗੇ ਇਸ ਗੁਰੂ ਘਰ ਦੇ ਇਤਿਹਾਸ ਬਾਰੇ? ਲੋਕ ਦੂਰੋਂ ਦੂਰੋਂ ਮੱਥਾ ਟੇਕਣ ਵਾਸਤੇ ਆਉਂਦੇ ਨੇ ਤੇ ਵਿਸਾਖੀ ਵਾਲੇ ਦਿਨ ਦੀ ਗੱਲ ਕੀਤੀ ਜਾਵੇ, ਉਸ ਦਿਨ ਕੋਈ ਜ਼ਿਆਦਾ ਭੀੜ ਹੁੰਦੀ ਹੈ?
ਅੱਛਾ ਹਾਂ, ਜੇਕਰ ਅਗਰ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਮੂਹ ਲਕਾਈ ਨੂੰ, ਸਮੂਹ ਸਾਧ ਸੰਗਤ ਨੂੰ ਅੱਜ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਜਿਹੜਾ ਇਹ ਖਾਲਸਾ ਸਾਜਨਾ ਦਿਵਸ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਤਖਤ ਸ੍ਰੀ ਕੇਸਗੜ੍ਹ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਉਸ ਦੇ ਸੰਬੰਧ ਵਿੱਚ ਇਹ ਜਿਹੜਾ ਪਵਿੱਤਰ ਦਿਹਾੜਾ ਵੱਖ-ਵੱਖ ਸ਼ਹਿਰਾਂ 'ਚ ਤੇ ਸੰਗਰੂਰ ਵਿੱਚ ਜਿਹੜਾ ਸਥਾਨ ਹੈ, ਪਵਿੱਤਰ ਸਥਾਨ, ਪਾਵਨ ਸਥਾਨ, ਪਹਿਲੀ ਪਾਤਸ਼ਾਹੀ ਅਤੇ ਛੇਵੀਂ ਪਾਤਸ਼ਾਹੀ ਦਾ ਜੋ ਹੈ ਸਥਾਨ ਹੈ, ਉੱਥੇ ਇਹ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਵਿਸਾਖੀ ਦਾ, ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਮਨਾਇਆ ਜਾਂਦਾ ਦਿਹਾੜਾ ਜੀ ਇਹ।
ਕਿੱਥੋਂ ਕਿੱਥੋਂ ਸੰਗਤਾਂ ਮੱਥਾ ਟੇਕਣ ਵਾਸਤੇ ਨੇ? ਕਾਫੀ ਭੀੜ ਹੁੰਦੀ ਹੈ ਤੇ ਸਰੋਵਰ ਸਾਹਿਬ ਦਾ ਕੀ ਇਤਿਹਾਸ ਹੈ?
ਦੇਖੋ ਜੀ, ਇਹ ਕਈ ਸਾਲਾਂ ਤੋਂ ਪ੍ਰਚਲਿਤ ਹੈ। ਆਲੇ ਦੁਆਲੇ ਦੇ ਪਿੰਡਾਂ ਤੋਂ ਇਲਾਵਾ ਵੱਖ-ਵੱਖ ਧੂਰੀ, ਭਵਾਨੀਗੜ੍ਹ ਹੋ ਗਿਆ, ਬਰਨਾਲੇ ਤੱਕ ਤੋਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਅਰੇ ਵੱਖ-ਵੱਖ ਸਥਾਨਾਂ ਤੋਂ ਜਿਹੜੇ ਲੰਗਰ ਨੇ ਸੰਗਤਾਂ ਆਪ ਆ ਕੇ ਉਤਸ਼ਾਹ ਨਾਲ ਲਾਉਂਦੀਆਂ ਨੇ। ਵੱਖ-ਵੱਖ ਸੰਸਥਾਵਾਂ, ਸ਼੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਸੰਗਰੂਰ ਵੱਲੋਂ ਤਕਰੀਬਨ ਉੱਨੀ ਸੌ ਅੱਸੀ ਤੋਂ ਲੈ ਕੇ ਲਗਾਤਾਰ ਜੋੜਿਆਂ ਦੀ ਸੇਵਾ ਜੋ ਕੀਤੀ ਜਾ ਰਹੀ ਹੈ। ਹੋਰ ਬਹੁਤ ਸੰਸਥਾਵਾਂ ਨੇ ਜਿਹੜੀਆਂ ਆਪਣੇ ਤੌਰ 'ਤੇ ਵੀ, ਨਿੱਜੀ ਤੌਰ 'ਤੇ ਵੀ ਆ ਕੇ ਉਰੇ ਪਹੁੰਚ ਕਰਕੇ ਜਿਹੜੀਆਂ ਸੇਵਾਵਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਸੰਗਤ ਵੱਲੋਂ। ਤੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਰਸ਼ ਦੇਖ ਰਹੇ ਹੋ, ਅਗਰ ਆਪਾਂ ਦਰਬਾਰ ਸਾਹਿਬ ਦੀ ਝਾਤੀ ਮਾਰੀਏ ਤਾਂ ਜਿਹੜੇ ਪਿੱਛੇ ਸੰਗਤ ਖੜ੍ਹੀ ਹੈ, ਘੱਟੋ ਘੱਟ ਘੰਟਾ ਸਵਾ ਘੰਟਾ ਲੱਗਦਾ ਨਮਸਕਾਰ ਕਰਨ ਨੂੰ ਮਹਾਰਾਜ ਦੀ ਹਜ਼ੂਰੀ ਵਿੱਚ, ਇੰਨਾ ਕੁ ਸੰਗਤ ਦਾ ਰਸ਼ ਹੁੰਦਾ। ਤੇ ਇਹ ਰਸ਼ ਤਕਰੀਬਨ ਰਾਤ ਦੇ ਦਸ ਵਜੇ ਤੱਕ ਰਹਿਣਾ, ਸਵੇਰੇ ਚਾਰ ਕੁ ਵਜੇ ਤੋਂ ਲੈ ਕੇ।
ਜੀ ਬਿਲਕੁਲ, ਇਹ ਰਸ਼ ਹੈ ਜੋ ਲਗਾਤਾਰ ਵੱਧਦਾ ਜਾ ਰਿਹਾ ਹੈ। ਹੋਰ ਵੀ ਵੀਰ ਮੌਜੂਦ ਗੱਲਬਾਤ ਕਰਦੇ। ਕੀ ਨਾਮ ਹੈ ਜੀ ਆਪਣਾ?
ਹਰਭਜਨ ਸਿੰਘ ਭੱਟੀ ਜੀ।
ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਅੱਜ ਦੇ ਦਿਨ ਬਾਰੇ ਤਾਂ ਜੀ ਇਹ ਕੋਈ ਇੰਨਾ ਮਹਾਨ ਦਿਨ ਹੈ, ਇੰਨਾ ਮਹਾਨ ਦਿਨ ਹੈ, ਸਾਡੇ ਕਹਿਣ ਤੋਂ ਬਾਹਰ ਹੈ ਜੀ। ਬਾਜਾਂ ਵਾਲੇ ਦਸਮ ਪਿਤਾ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੰਨ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਜਦੋਂ ਹਿੰਦੁਸਤਾਨ ਦੇ ਲੋਕ ਇੱਕ ਡਰ ਤੇ ਇੱਕ ਮਤਲਬ ਉਸ ਨਾਲ ਸਹਿਮ ਨਾਲ ਜ਼ਿੰਦਗੀ ਜਿਉ ਰਹੇ ਸੀ, ਉਦੋਂ ਲੋਕਾਂ ਦੇ ਵਿੱਚ ਇੱਕ ਨਵੀਂ ਰੂਹ ਫੂਕਣ ਲਈ ਇਹ ਜਿਹੜੀਆਂ ਸਾਰੀਆਂ ਜਾਤਾਂ ਪਾਤਾਂ ਨੂੰ ਮਿਟਾ ਕੇ ਇੱਕ ਨਵਾਂ ਖਾਲਸਾ ਪੈਦਾ ਕੀਤਾ। ਉਹ ਨਵਾਂ ਖਾਲਸਾ ਪੈਦਾ ਕੀਤਾ ਸੋਲਾਂ ਸੌ ਨੜਿਨਵੇਂ ਤੋਂ ਹੁਣ ਤੱਕ ਇਹ ਲਗਾਤਾਰ ਜਿਹੜਾ ਮਨਾਇਆ ਜਾ ਰਿਹਾ ਤੇ ਇਹਦੇ ਵਿੱਚ ਹਰ ਸਾਲ ਜਿਹੜੀ ਹੈ ਉਹ ਹਰ ਤਰ੍ਹਾਂ ਦੀ ਬੜ੍ਹੋਤਰੀ ਹੁੰਦੀ ਹੁੰਦੀ ਹੈ। ਇਸ ਦਿਨ ਜਿਹੜਾ ਇਹ ਸਿੱਖਾਂ ਦਾ ਇੱਕ ਅਹਿਮ ਦਿਨ ਮੰਨਿਆ ਜਾਂਦਾ ਹੈ ਜੀ।
ਜੀ ਬਿਲਕੁਲ, ਇਹ ਦਿਨ ਹੈ ਜੋ ਸਿੱਖਾਂ ਦਾ ਅਹਿਮ ਦਿਨ ਮੰਨਿਆ ਜਾਂਦਾ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਤਸਵੀਰਾਂ ਵਿਖਾਉਂਦੇ ਹਾਂ ਗੁਰੂ ਘਰ ਦੀਆਂ। ਜਿੱਥੇ ਦਰਬਾਰ ਸਾਹਿਬ ਹੈ, ਉੱਥੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਬਹੁਤ ਜ਼ਿਆਦਾ ਭੀੜ ਹੈ, ਲੋਕ ਲਾਈਨਾਂ ਦੇ ਵਿੱਚ ਲੱਗ ਕੇ ਮੱਥਾ ਟੇਕ ਰਹੇ ਹਨ। ਸਰੋਵਰ ਸਾਹਿਬ ਦੀ ਗੱਲ ਕੀਤੀ ਜਾਵੇ, ਸਰੋਵਰ ਸਾਹਿਬ ਦੇ ਵਿੱਚ ਇਸ਼ਨਾਨ ਕਰ ਰਹੇ ਹਨ ਤੇ ਆਪਣੇ ਜੋ ਇਹ ਦੁੱਖ ਤੋੜਨ ਇੱਥੇ ਆਉਂਦੇ ਹਨ। ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਦੱਸਿਆ ਹੈ ਕਿ ਲੋਕ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਹਨ ਤੇ ਸੰਗਰੂਰ ਦੇ ਵਿੱਚ ਹਰ ਸਾਲ ਜੋ ਵਿਸਾਖੀ ਮਨਾਈ ਜਾਂਦੀ ਹੈ ਗੁਰੂ ਗੁਰਦੁਆਰਾ ਨਨਕਾਣਾ ਸਾਹਿਬ ਦੇ ਵਿਖੇ, ਹਰ ਸਾਲ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਆਉਂਦੇ ਹਨ ਤੇ ਮੇਲਾ ਭਰਦਾ ਹੈ। ਸੰਗਰੂਰ ਤੋਂ ਗੁਰਮੀਤ ਸਿੰਘ, Great Punjab TV.